Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਗਲਾ ਅਧਿਆਇ, ਲੋਕਾਂ ਨੂੰ ਤੁਰੰਤ ਆਕਰਸ਼ਿਤ ਕਿਵੇਂ ਕੀਤਾ ਜਾਵੇ। ਇੱਕ ਵਾਰ ਮੈਂ ਨਿਊਯਾਰਕ ਵਿੱਚ 33rd street ਤੇ ਬਣੇ ਪੋਸਟ ਆਫਿਸ ਵਿੱਚ ਰਜਿਸਟਰੀ ਕਰਾਉਣ ਗਿਆ ਸੀ ਅਤੇ ਲੰਬੀ ਲਾਈਨ ਵਿੱਚ ਲੱਗਿਆ ਹੋਇਆ ਸੀ। ਮੈਨੂੰ ਲੱਗ ਰਿਹਾ ਸੀ ਕਿ ਪੋਸਟ ਆਫਿਸ ਦਾ ਕਲਰਕ ਲਿਫਾਫਿਆਂ ਦਾ ਵਜ਼ਨ ਕਰਦੇ-ਕਰਦੇ, ਉਹਨਾਂ ਤੇ ਟਿਕਟਾਂ ਚਿਪਕਾਉਂਦੇ-ਚਿਪਕਾਉਂਦੇ, ਪੈਸੇ ਗਿਣਦੇ-ਗਿਣਦੇ ਅਤੇ ਰਸੀਦਾਂ ਦਿੰਦੇ-ਦਿੰਦੇ ਅੱਕ ਚੁੱਕਿਆ ਸੀ, ਕਿਉਂਕਿ ਇਹ ਤਾਂ ਉਸ ਦਾ ਨਿੱਤ ਦਾ ਕੰਮਕਾਜ ਸੀ। ਉਦੋਂ ਮੈਂ ਆਪਣੇ ਆਪ ਨੂੰ ਕਿਹਾ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਇਹ ਕਲਰਕ ਮੈਨੂੰ ਪਸੰਦ ਕਰੇ। ਇਸ ਲਈ ਮੈਂ ਉਸ ਨਾਲ ਆਪਣੇ ਬਾਰੇ ਗੱਲਾਂ ਨਾ ਕਰਕੇ ਉਸ ਦੇ ਦੁੱਖ-ਸੁੱਖ ਬਾਰੇ ਪੁੱਛਾਂਗਾ। ਫਿਰ ਮੈਂ ਸੋਚਣ ਲੱਗਿਆ ਕਿ ਉਸ ਵਿਅਕਤੀ ਵਿੱਚ ਅਜਿਹਾ ਕਿਹੜਾ ਗੁਣ ਹੈ ਜਿਸ ਦੀ ਮੈਂ ਸੱਚੀ ਪ੍ਰਸ਼ੰਸਾ ਕਰ ਸਕਾਂ। ਇਸ ਸਵਾਲ ਦਾ ਜਵਾਬ ਦੇਣਾ ਕਾਫੀ ਮੁਸ਼ਕਲ ਹੈ ਅਤੇ ਫਿਰ ਉਹ ਤਾਂ ਮੇਰੇ ਲਈ ਅਜਨਬੀ ਸੀ, ਪਰ ਮੈਨੂੰ ਆਪਣਾ ਜਵਾਬ ਮਿਲ ਗਿਆ ਸੀ। ਮੈਂ ਉਸ ਦਾ ਗੁਣ ਦੇਖ ਲਿਆ ਸੀ ਜਿਸ ਦੀ ਮੈਂ ਦਿਲ ਖੋਲ੍ਹ ਕੇ ਪ੍ਰਸ਼ੰਸਾ ਕਰ ਸਕਦਾ ਸੀ। ਜਦੋਂ ਉਹ ਮੇਰੇ ਲਿਫਾਫੇ ਦਾ ਵਜ਼ਨ ਕਰ ਰਿਹਾ ਸੀ ਤਾਂ ਮੈਂ ਉਤਸ਼ਾਹ ਨਾਲ ਕਿਹਾ, ਕਾਸ਼ ਮੇਰੇ ਵਾਲ ਵੀ ਤੁਹਾਡੇ ਵਾਂਗ ਘੁੰਗਰਾਲੇ ਹੁੰਦੇ। ਪਹਿਲਾਂ ਤਾਂ ਉਹ ਥੋੜ੍ਹਾ ਜਿਹਾ ਚੌਂਕਿਆ, ਪਰ ਫਿਰ ਉਸਦੇ ਚਿਹਰੇ ਤੇ ਮੁਸਕਰਾਹਟ ਆ ਗਈ। ਉਸਨੇ ਵੀ ਬੜੇ ਸੱਭਿਅਕ ਢੰਗ ਨਾਲ ਕਿਹਾ, ਹੁਣ ਤਾਂ ਇਹ ਇੰਨੇ ਵਧੀਆ ਨਹੀਂ ਰਹੇ, ਪਰ ਮੈਂ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਉਸਦੇ ਵਾਲ ਅਜੇ ਵੀ ਬਹੁਤ ਆਕਰਸ਼ਿਤ ਹਨ। ਇਹ ਸੁਣ ਕੇ ਤਾਂ ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਹੀ ਨਹੀਂ ਰਿਹਾ ਸੀ। ਫਿਰ ਅਸੀਂ ਛੋਟੇ-ਛੋਟੇ ਤੱਥਾਂ ਬਾਰੇ ਚਰਚਾ ਕਰਨ ਲੱਗੇ ਅਤੇ ਕਲਰਕ ਦੇ ਅੰਤਿਮ ਸ਼ਬਦ ਸਨ, ਮੇਰੇ ਵਾਲਾਂ ਦੀ ਤਾਰੀਫ਼ ਬੜੇ ਲੋਕ ਕਰ ਚੁੱਕੇ ਨੇ। ਮੈਂ ਸ਼ਰਤ ਲਗਾ ਸਕਦਾ ਹਾਂ ਕਿ ਉਸ ਦਿਨ ਉਸ ਦੇ ਪੈਰ ਜ਼ਮੀਨ ਤੇ ਨਹੀਂ ਟਿਕ ਰਹੇ ਹੋਣਗੇ। ਲੰਚ ਵੀ ਉਸਨੇ ਖੁਸ਼ੀ ਨਾਲ ਕੀਤਾ ਹੋਵੇਗਾ ਅਤੇ ਘਰੇ ਜਾ ਕੇ ਆਪਣੀ ਪਤਨੀ ਨੂੰ ਇਹ ਗੱਲ ਜ਼ਰੂਰ ਦੱਸੀ ਹੋਵੇਗੀ। ਉਸਨੇ ਕਈ ਵਾਰ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਨਿਹਾਰਿਆ ਹੋਵੇਗਾ, ਆਪਣੇ ਵਾਲਾਂ ਨਾਲ ਛੇੜਖਾਨੀ ਕੀਤੀ ਹੋਵੇਗੀ ਅਤੇ ਫਿਰ ਕਿਹਾ ਹੋਵੇਗਾ, ਮੇਰੇ ਵਾਲ ਤਾਂ ਵਾਕਈ ਖੂਬਸੂਰਤ ਨੇ। ਇੱਕ ਵਾਰ ਇਹ ਵਾਕਿਆ ਮੈਂ ਕੁਝ ਲੋਕਾਂ ਨੂੰ ਸੁਣਾਇਆ ਤਾਂ ਉਹ ਪੁੱਛਣ ਲੱਗੇ, ਇਸ ਸਭ ਕੁਝ ਨਾਲ ਤੁਸੀਂ ਕੀ ਹਾਸਲ ਕਰਨਾ ਚਾਹੁੰਦੇ ਹੋ? ਵਾਕਈ ਮੈਂ ਕੀ ਹਾਸਲ ਕਰਨਾ ਚਾਹੁੰਦਾ ਸੀ? ਪਰ ਅਸੀਂ ਸਾਰੇ ਜੇਕਰ ਇੰਨੇ ਸਵਾਰਥੀ ਅਤੇ ਤੁੱਛ ਹੋ ਜਾਈਏ ਕਿ ਅਸੀਂ ਸਾਹਮਣੇ ਵਾਲੇ ਨੂੰ ਬਿਨਾਂ ਕੁਝ ਕਹੇ ਥੋੜ੍ਹੀ ਜਿਹੀ ਵੀ ਪ੍ਰਸ਼ੰਸਾ ਨਾ ਕਰੀਏ, ਜਰਾ ਜਿਹਾ ਵੀ ਨਾ ਸਰਾਹੀਏ, ਤਾਂ ਸਾਡੀਆਂ ਆਤਮਾਵਾਂ ਤਾਂ ਸੜੇ ਹੋਏ ਸੇਬ ਵਾਂਗ ਸੁੰਗੜ ਜਾਣਗੀਆਂ ਅਤੇ ਅਸੀਂ ਨਿਸ਼ਚਿਤ ਰੂਪ ਵਿੱਚ ਅਸਫਲ ਹੋ ਜਾਵਾਂਗੇ। ਹਾਂ, ਮੈਂ ਉਸ ਤੋਂ ਕੁਝ ਹਾਸਲ ਕਰਨਾ ਚਾਹੁੰਦਾ ਸੀ, ਇੱਕ ਅਨਮੋਲ ਚੀਜ਼ ਚਾਹੁੰਦਾ ਸੀ। ਉਹ ਮੈਨੂੰ ਮਿਲ ਗਈ ਸੀ। ਮੈਂ ਚਾਹੁੰਦਾ ਸੀ ਕਿ ਮੈਂ ਉਸ ਨੂੰ ਖੁਸ਼ੀ ਦਿਆਂ, ਬਿਨਾਂ ਕਿਸੇ ਸਵਾਰਥ ਦੀ ਭਾਵਨਾ ਤੋਂ ਉਸ ਨੂੰ ਖੁਸ਼ ਕਰ ਸਕਾਂ। ਇਹੀ ਭਾਵਨਾ ਤਾਂ ਕਈ ਸਾਲ ਗੁਜ਼ਰ ਜਾਣ ਤੋਂ ਬਾਅਦ ਵੀ ਸਾਡੀਆਂ ਯਾਦਾਂ ਵਿੱਚ ਹਮੇਸ਼ਾ ਤਾਜ਼ੀ ਰਹਿੰਦੀ ਹੈ ਅਤੇ ਮਿੱਠੀ ਬਾਣੀ ਵਿੱਚ ਗੁਣਗੁਣਾਉਂਦੀ ਰਹਿੰਦੀ ਹੈ। ਮਾਨਵ ਵਿਹਾਰ ਦਾ ਇੱਕ ਬਹੁਤ ਜ਼ਰੂਰੀ ਨਿਯਮ ਹੈ। ਜੇਕਰ ਅਸੀਂ ਉਸ ਨਿਯਮ ਦਾ ਪਾਲਣ ਕਰਾਂਗੇ ਤਾਂ ਕਦੇ ਵੀ ਪਰੇਸ਼ਾਨੀ ਵਿੱਚ ਨਹੀਂ ਫਸਾਂਗੇ। ਸਾਡੇ ਕੋਲ ਅਣਗਿਣਤ ਸੱਚੇ ਮਿੱਤਰ ਹੋਵਣਗੇ ਅਤੇ ਅਸੀਂ ਸਦਾ ਖੁਸ਼ ਰਹਾਂਗੇ। ਪਰ ਉਸ ਨਿਯਮ ਨੂੰ ਤੋੜਦੇ ਹੀ ਅਸੀਂ ਮੁਸ਼ਕਲਾਂ ਦੇ ਘੇਰੇ ਵਿੱਚ ਹੋਵਾਂਗੇ। ਇਹ ਨਿਯਮ ਹੈ, ਦੂਜੇ ਵਿਅਕਤੀ ਨੂੰ ਹਮੇਸ਼ਾ ਮਹੱਤਵਪੂਰਨ ਅਨੁਭਵ ਕਰਵਾਓ। ਜਾਨ ਡਿਊਈ ਪਹਿਲਾਂ ਹੀ ਕਹਿ ਚੁੱਕੇ ਹਨ ਕਿ ਹਰ ਇਨਸਾਨ ਖੁਦ ਨੂੰ ਦੂਜਿਆਂ ਦੀਆਂ ਨਜ਼ਰਾਂ ਵਿੱਚ ਮਹੱਤਵਪੂਰਨ ਦਿਸਣ ਦੀ ਇੱਛਾ ਰੱਖਦਾ ਹੈ। ਵਿਲੀਅਮ ਜੇਮਜ਼ ਵੀ ਇਸੇ ਕਥਨ ਨਾਲ ਸਹਿਮਤ ਸਨ। ਹਰ ਇਨਸਾਨ ਦੇ ਦਿਲ ਦੀ ਗਹਿਰਾਈ ਵਿੱਚ ਲਾਲਸਾ ਛੁਪੀ ਹੁੰਦੀ ਹੈ ਕਿ ਉਸ ਨੂੰ ਸਰਾਹਿਆ ਜਾਵੇ। ਇਹੀ ਲਾਲਸਾ ਤਾਂ ਸਾਨੂੰ ਜਾਨਵਰਾਂ ਤੋਂ ਵੱਖ ਕਰਦੀ ਹੈ। ਇਸੇ ਲਾਲਸਾ ਦੇ ਕਾਰਨ ਹੀ ਤਾਂ ਮਾਨਵੀ ਸੱਭਿਅਤਾ ਦਾ ਵਿਕਾਸ ਹੋਇਆ ਹੈ। ਸਦੀਆਂ ਬੀਤ ਗਈਆਂ ਦਾਰਸ਼ਨਿਕਾਂ ਨੂੰ ਚਿੰਤਨ ਮੰਥਨ ਕਰਦੇ ਕਰਦੇ, ਪਰ ਹਮੇਸ਼ਾ ਹੀ ਇਹ ਗੱਲ ਸਾਹਮਣੇ ਆਈ ਹੈ ਕਿ ਇਨਸਾਨ ਵਿੱਚ ਮਹੱਤਵਪੂਰਨ ਦਿਸਣ ਦੀ ਇੱਛਾ ਬਚਪਨ ਤੋਂ ਹੀ ਹੁੰਦੀ ਹੈ। ਇਹ ਸੂਤਰ ਕੋਈ ਨਵਾਂ ਨਹੀਂ ਹੈ, ਬਲਕਿ ਓਨਾ ਹੀ ਪੁਰਾਣਾ ਹੈ ਜਿੰਨਾ ਕਿ ਇਤਿਹਾਸ। 2500 ਸਾਲ ਪਹਿਲਾਂ ਜ਼ੋਰੋਆਸਟਰ ਨੇ ਆਪਣੇ ਪੈਰੋਕਾਰਾਂ ਨੂੰ ਇਹੀ ਸਿੱਖਿਆ ਦਿੱਤੀ ਸੀ। ਚੀਨ ਵਿੱਚ ਕਨਫਿਊਸ਼ੀਅਸ ਨੇ ਵੀ 2400 ਸਾਲ ਪਹਿਲਾਂ ਇਸ ਦੀ ਸਿੱਖਿਆ ਦਿੱਤੀ ਸੀ। ਤਾਓਵਾਦ ਦੇ ਸੰਸਥਾਪਕ ਲਾਓ ਤਸੇ ਨੇ ਹੋਮ ਦੀ ਘਾਟੀ ਵਿੱਚ ਆਪਣੇ ਸ਼ਰਧਾਲੂਆਂ ਨੂੰ ਇਹੀ ਸਿਖਾਇਆ ਸੀ। ਈਸਾ ਤੋਂ 500 ਸਾਲ ਪਹਿਲਾਂ ਬੁੱਧ ਨੇ ਵੀ ਪਵਿੱਤਰ ਗੰਗਾ ਦੇ ਤੱਟ ਤੇ ਇਸ ਦਾ ਹੀ ਪਾਠ ਪੜ੍ਹਾਇਆ ਸੀ। ਹਿੰਦੂ ਧਾਰਮਿਕ ਗ੍ਰੰਥਾਂ ਨੇ ਵੀ 1900 ਸਾਲ ਪਹਿਲਾਂ ਇਸ ਸੂਤਰ ਦੀ ਵਿਆਖਿਆ ਕੀਤੀ ਸੀ। ਇਸੇ ਨਿਯਮ ਨੂੰ ਇੱਕ ਵਿਚਾਰ ਦੇ ਰੂਪ ਵਿੱਚ ਈਸਾ ਮਸੀਹ ਨੇ ਇਸ ਤਰ੍ਹਾਂ ਕਿਹਾ ਸੀ, ਦੂਜਿਆਂ ਨਾਲ ਉਹੋ ਜਿਹਾ ਹੀ ਵਿਹਾਰ ਕਰੋ ਜਿਹੋ ਜਿਹਾ ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਡੇ ਨਾਲ ਕਰਨ। ਹਰ ਮਿਲਣ ਗਿਲਣ ਵਾਲਾ ਤੁਹਾਡੀ ਤਾਰੀਫ ਕਰੇ, ਤੁਸੀਂ ਕੇਵਲ ਇਹੀ ਤਾਂ ਚਾਹੁੰਦੇ ਹੋ। ਤੁਸੀਂ ਇਹੀ ਤਾਂ ਚਾਹੁੰਦੇ ਹੋ ਕਿ ਹਰ ਕੋਈ ਤੁਹਾਡੀ ਤਸਵੀਰ ਵੇਖਦੇ ਹੀ ਪਛਾਣ ਜਾਵੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਣੀ ਛੋਟੀ ਜਿਹੀ ਦੁਨੀਆ ਦੇ ਮਹੱਤਵਪੂਰਨ ਵਿਅਕਤੀ ਬਣੋ, ਸੱਚੀ ਪ੍ਰਸ਼ੰਸਾ ਨੂੰ ਤਾਂ ਸਾਰੇ ਹੀ ਚਾਹੁਣ ਵਾਲੇ ਹਨ। ਤਾਂ ਹੀ ਤਾਂ ਚਾਰਲਸ ਸ਼ਵਾਬ ਨੇ ਕਿਹਾ ਹੈ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਸਾਰੇ ਸਹਿਯੋਗੀ ਮਿੱਤਰ ਦਿਲ ਖੋਲ੍ਹ ਕੇ ਬੇਬਾਕ ਢੰਗ ਨਾਲ ਤੁਹਾਡੀਆਂ ਤਾਰੀਫਾਂ ਦੇ ਪੁਲ ਬੰਨ੍ਹਣ। ਇਸੇ ਲਈ ਸਾਨੂੰ ਸਾਰਿਆਂ ਨੂੰ ਇਸੇ ਸੁਨਹਿਰੀ ਨਿਯਮ ਦਾ ਪਾਲਣ ਜ਼ਰੂਰ ਕਰਨਾ ਚਾਹੀਦਾ ਹੈ। ਪਰ ਕਦੋਂ, ਕਿਵੇਂ, ਕਿੱਥੇ ਅਤੇ ਜਵਾਬ ਹੈ, ਹਰ ਸਮੇਂ, ਹਰ ਜਗ੍ਹਾ। ਡੇਵਿਡ ਜੀ ਸਮਿਥ ਨੇ ਸਾਡੀ ਕਲਾਸ ਵਿੱਚ ਦੱਸਿਆ ਸੀ ਕਿ ਜਦੋਂ ਉਹਨਾਂ ਨੂੰ ਇੱਕ ਚੈਰਿਟੀ ਕੰਸਰਟ ਵਿੱਚ ਰਿਫਰੈਸ਼ਰ ਬੂਥ ਦਾ ਚਾਰਜ ਦਿੱਤਾ ਗਿਆ ਤਾਂ ਉਹਨਾਂ ਨੇ ਇੱਕ ਨਾਜ਼ੁਕ ਪਰਿਸਥਿਤੀ ਨੂੰ ਕਿਸ ਤਰ੍ਹਾਂ ਸੰਭਾਲਿਆ ਸੀ।
ਜਿਸ ਰਾਤ ਨੂੰ ਸੰਗੀਤ ਸਮਾਰੋਹ ਹੋਣ ਵਾਲਾ ਸੀ, ਉਸ ਰਾਤ ਨੂੰ ਮੈਂ ਪਾਰਕ ਵਿੱਚ ਆਇਆ ਤਾਂ ਮੈਂ ਵੇਖਿਆ ਕਿ ਦੋ ਬਜ਼ੁਰਗ ਔਰਤਾਂ ਚਿੜੀਆਂ ਹੋਈਆਂ ਜਿਹੀਆਂ ਰਿਫਰੈਸ਼ਰ ਸਟੈਂਡ ਕੋਲ ਖੜ੍ਹੀਆਂ ਸਨ। ਦੋਵਾਂ ਦੀ ਹੀ ਇੱਕ ਹੀ ਗਲਤਫਹਿਮੀ ਸੀ। ਉਹ ਸੋਚ ਰਹੀਆਂ ਸਨ ਕਿ ਉਹੀ ਉਸ ਪ੍ਰੋਗਰਾਮ ਦੀਆਂ ਇੰਚਾਰਜ ਹਨ। ਮੈਂ ਉੱਥੇ ਖੜ੍ਹਾ ਵਿਚਾਰ ਕਰ ਹੀ ਰਿਹਾ ਸੀ ਕਿ ਕੀ ਕੀਤਾ ਜਾਵੇ, ਕੀ ਨਹੀਂ। ਉਦੋਂ ਹੀ ਪ੍ਰਬੰਧਕ ਸਮਿਤੀ ਦੀ ਇੱਕ ਮੈਂਬਰ ਉੱਥੇ ਆਈ ਅਤੇ ਉਸਨੇ ਮੈਨੂੰ ਕੈਸ਼ ਬਾਕਸ ਅਤੇ ਉਸ ਪ੍ਰੋਜੈਕਟ 'ਤੇ ਕੰਮ ਕਰਨ ਲਈ ਧੰਨਵਾਦ ਦਿੱਤਾ। ਫਿਰ ਉਸਨੇ ਜੇਨ ਅਤੇ ਰੋਜ਼ ਦੀ ਜਾਣ-ਪਛਾਣ ਮੇਰੇ ਸਹਾਇਕਾਂ ਦੇ ਰੂਪ ਵਿੱਚ ਕਰਵਾਈ ਅਤੇ ਉੱਥੋਂ ਚਲੀ ਗਈ। ਕਾਫੀ ਸਮੇਂ ਤੱਕ ਤਾਂ ਉੱਥੇ ਸੰਨਾਟਾ ਛਾਇਆ ਰਿਹਾ। ਮੈਨੂੰ ਲੱਗਣ ਲੱਗਿਆ ਸੀ ਕਿ ਉਹ ਕੈਸ਼ ਬਾਕਸ ਹੁਣ ਸੱਤਾ ਦਾ ਚਿੰਨ੍ਹ ਬਣ ਚੁੱਕਿਆ ਹੈ। ਇਸ ਲਈ ਮੈਂ ਹਰ ਰੋਜ਼ ਉਸ ਨੂੰ ਦੇ ਕੇ ਕਿਹਾ ਕਰਦਾ ਸੀ ਕਿ ਮੈਂ ਪੈਸੇ ਦਾ ਹਿਸਾਬ-ਕਿਤਾਬ ਭਲੀ ਭਾਂਤੀ ਨਹੀਂ ਰੱਖ ਸਕਾਂਗਾ, ਇਸ ਲਈ ਜੇਕਰ ਤੁਸੀਂ ਇਹ ਜ਼ਿੰਮੇਵਾਰੀ ਆਪਣੇ ਹੱਥ ਵਿੱਚ ਲੈ ਲਵੋ ਤਾਂ ਮੈਨੂੰ ਬਹੁਤ ਖੁਸ਼ੀ ਹੋਵੇਗੀ। ਫਿਰ ਮੈਂ ਜੇਨ ਨੂੰ ਕਿਹਾ ਕਿ ਉਹ ਨੌਜਵਾਨਾਂ ਨੂੰ, ਜਿਨ੍ਹਾਂ ਨੂੰ ਰਿਫਰੈਸ਼ਮੈਂਟ ਦੇਣ ਲਈ ਨਿਯੁਕਤ ਕੀਤਾ ਗਿਆ ਸੀ, ਸੋਡਾ ਮਸ਼ੀਨ ਠੀਕ ਤਰ੍ਹਾਂ ਚਲਾਉਣੀ ਸਿਖਾ ਦਿਓ ਤਾਂ ਬਹੁਤ ਵਧੀਆ ਰਹੇਗਾ। ਫਿਰ ਤਾਂ ਪੂਰੀ ਸ਼ਾਮ ਮਜ਼ੇ ਵਿੱਚ ਗੁਜ਼ਰੀ। ਰੋਜ਼ ਖੁਸ਼ੀ ਨਾਲ ਪੈਸੇ ਗਿਣਦੀ ਰਹੀ ਅਤੇ ਜੇਨ ਕਿਸ਼ੋਰੀ ਦਾ ਮਾਰਗ ਦਰਸ਼ਨ ਕਰਦੀ ਰਹੀ ਅਤੇ ਮੈਂ ਸੰਗੀਤ ਦਾ ਆਨੰਦ ਖੁਸ਼ੀ-ਖੁਸ਼ੀ ਲੈਂਦਾ ਰਿਹਾ। ਪ੍ਰਸ਼ੰਸਾ ਰੂਪੀ ਜਾਦੂ ਦੀ ਛਟੀ ਦੀ ਵਰਤੋਂ ਕਰਨ ਲਈ ਜ਼ਰੂਰੀ ਨਹੀਂ ਕਿ ਤੁਸੀਂ ਫਰਾਂਸ ਦੇ ਰਾਜਦੂਤ ਹੋਵੋ ਜਾਂ ਫਿਰ ਕਿਸੇ ਕਮੇਟੀ ਦੇ ਚੇਅਰਮੈਨ। ਇਸ ਦੀ ਵਰਤੋਂ ਤਾਂ ਤੁਸੀਂ ਹਰ ਰੋਜ਼ ਹਰ ਜਗ੍ਹਾ ਕਰ ਸਕਦੇ ਹੋ। ਉਦਾਹਰਣ ਦੇ ਤੌਰ 'ਤੇ, ਜੇਕਰ ਵੇਟਰ ਆਲੂ ਦੀ ਜਗ੍ਹਾ ਤੁਹਾਡੇ ਸਾਹਮਣੇ ਫਰੈਂਚ ਬੀਨਸ ਪਰੋਸ ਦੇਵੇ ਤਾਂ ਤੁਸੀਂ ਉਸ ਨੂੰ ਕਹੋ, ਮੈਂ ਤੁਹਾਨੂੰ ਬਿਲਕੁਲ ਵੀ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ, ਪਰ ਮੈਨੂੰ ਫਰੈਂਚ ਬੀਨਸ ਪਸੰਦ ਨਹੀਂ। ਫਿਰ ਤਾਂ ਵੇਟਰ ਖੁਸ਼ੀ-ਖੁਸ਼ੀ ਤੁਹਾਡੇ ਲਈ ਆਲੂ ਲਿਆ ਦੇਵੇਗਾ, ਕਿਉਂਕਿ ਤੁਸੀਂ ਉਸ ਦੇ ਪ੍ਰਤੀ ਸਤਿਕਾਰ ਜੋ ਦਿਖਾਇਆ। ਮੈਂ ਤੁਹਾਨੂੰ ਬਿਲਕੁਲ ਵੀ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ, ਕਿਰਪਾ ਕਰਕੇ ਇਹ ਕੰਮ ਕਰ ਦਿਓ। ਧੰਨਵਾਦ ਅਤੇ ਕਿਰਪਾ ਵਰਗੇ ਛੋਟੇ-ਛੋਟੇ ਸ਼ਬਦ ਉਸ ਦੇ ਰੋਜ਼ਾਨਾ ਜੀਵਨ ਦੀ ਖੁਰਦਰੀ ਮਸ਼ੀਨ ਵਿੱਚ ਤੇਲ ਲਾ ਕੇ ਉਸ ਨੂੰ ਇੱਕ ਵਾਰ ਫਿਰ ਮੁਲਾਇਮ ਬਣਾ ਸਕਦੇ ਹਨ। ਇਹਨਾਂ ਵਾਕਾਂ ਤੋਂ ਹੀ ਪਤਾ ਲੱਗਦਾ ਹੈ ਕਿ ਤੁਸੀਂ ਕਿੰਨੇ ਸੱਭਿਅਕ ਅਤੇ ਮਿੱਠ ਬੋਲੜੇ ਹੋ। ਇਸ ਦੀ ਇੱਕ ਹੋਰ ਉਦਾਹਰਨ ਪੇਸ਼ ਹੈ। 20ਵੀਂ ਸਦੀ ਦੇ ਸ਼ੁਰੂ ਵਿੱਚ ਹਾਲ ਕੇਨ ਦੇ ਨਾਵਲ ਬਹੁਤ ਹਰਮਨ ਪਿਆਰੇ ਸਨ। ਉਹਨਾਂ ਦੀਆਂ ਕ੍ਰਿਸਚੀਅਨ, ਦੀ ਡੀ ਮਾਸਟਰ, ਦੀ ਮੈਕਸਮੈਨ ਆਦਿ ਪੁਸਤਕਾਂ ਸਭ ਤੋਂ ਵੱਧ ਵਿਕਣ ਵਾਲੀਆਂ ਪੁਸਤਕਾਂ ਸਨ। ਉਹ ਇੱਕ ਲੁਹਾਰ ਦੇ ਪੁੱਤਰ ਸਨ। ਉਹ ਕੇਵਲ 8 ਸਾਲ ਤੱਕ ਸਕੂਲੀ ਸਿੱਖਿਆ ਪ੍ਰਾਪਤ ਕਰ ਸਕੇ ਸਨ, ਪਰ ਆਪਣੀ ਮੌਤ ਦੇ ਸਮੇਂ ਉਹ ਸਭ ਤੋਂ ਅਮੀਰ ਸਾਹਿਤਕਾਰ ਸਨ। ਉਹਨਾਂ ਦੀ ਕਹਾਣੀ ਇਸ ਤਰ੍ਹਾਂ ਹੈ। ਹਾਲ ਕੇਨ ਨੂੰ ਬੈਲੇਡ ਅਤੇ ਸਾਨੇਟ ਬਹੁਤ ਪਸੰਦ ਸਨ। ਇਸੇ ਲਈ ਉਹਨਾਂ ਨੇ ਦਾਂਤੇ ਗੈਬਰੀਲ ਰਾਸੈਟੀ ਦੀਆਂ ਸਾਹਿਤਕ ਉਪਲਬਧੀਆਂ ਅਤੇ ਯੋਗਦਾਨ ਬਾਰੇ ਇੱਕ ਪ੍ਰਸ਼ੰਸਾਤਮਕ ਲੇਖ ਵੀ ਲਿਖਿਆ।
ਅਤੇ ਉਸ ਦਾ ਇੱਕ ਉਤਾਰਾ ਰਾਸੈਟੀ ਨੂੰ ਵੀ ਭੇਜ ਦਿੱਤਾ। ਰਾਸੈਟੀ ਉਸ ਨੂੰ ਪੜ੍ਹ ਕੇ ਖੁਸ਼ੀ ਨਾਲ ਗਦਗਦ ਹੋ ਉੱਠੇ। ਰਾਸੈਟੀ ਨੇ ਖੁਦ ਨੂੰ ਇਹ ਜ਼ਰੂਰ ਕਿਹਾ ਹੋਵੇਗਾ, ਜੋ ਨੌਜਵਾਨ ਮੇਰੀ ਪ੍ਰਤਿਭਾ ਦੀ ਪਰਖ ਕਰ ਸਕਦਾ ਹੈ, ਉਹ ਜ਼ਰੂਰ ਖੁਦ ਵੀ ਪ੍ਰਤਿਭਾਸ਼ਾਲੀ ਹੋਵੇਗਾ। ਫਿਰ ਰਾਸੈਟੀ ਨੇ ਇਸ ਲੁਹਾਰ ਦੇ ਪੁੱਤਰ ਨੂੰ ਲੰਡਨ ਬੁਲਵਾ ਕੇ ਆਪਣਾ ਸਕੱਤਰ ਨਿਯੁਕਤ ਕਰ ਲਿਆ। ਇਸੇ ਘਟਨਾ ਨਾਲ ਹਾਲ ਕੇਨ ਦਾ ਪੂਰਾ ਜੀਵਨ ਬਦਲ ਗਿਆ ਅਤੇ ਉਹ ਆਪਣੇ ਸਮੇਂ ਦੇ ਸਭ ਤੋਂ ਸਫਲ ਸਾਹਿਤਕਾਰ ਬਣ ਗਏ ਅਤੇ ਉਹਨਾਂ ਨੇ ਆਪਣਾ ਨਾਂ ਸੁਨਹਿਰੀ ਅੱਖਰਾਂ ਵਿੱਚ ਅਸਮਾਨ 'ਤੇ ਲਿਖਵਾ ਦਿੱਤਾ। ਆਇਲ ਆਫ ਮੈਨ ਤੇ ਉਹਨਾਂ ਦੇ ਘਰ ਗਰੀਬਾ ਕੈਸਟ ਸੰਸਾਰ ਭਰ ਦੇ ਸੈਲਾਨੀਆਂ ਲਈ ਮੱਕਾ ਬਣ ਚੁੱਕਿਆ ਸੀ ਅਤੇ ਆਪਣੇ ਜਾਣ ਤੋਂ ਬਾਅਦ ਉਹਨਾਂ ਨੇ ਕਰੋੜਾਂ ਡਾਲਰਾਂ ਦੀ ਜਾਇਦਾਦ ਛੱਡੀ ਸੀ। ਪਰ ਜੇਕਰ ਉਸਨੇ ਉਸ ਪ੍ਰਸਿੱਧ ਵਿਅਕਤੀ ਦੀ ਪ੍ਰਸ਼ੰਸਾ ਵਿੱਚ ਇਹ ਲੇਖ ਨਾ ਲਿਖਿਆ ਹੁੰਦਾ, ਤਾਂ ਸ਼ਾਇਦ ਉਹ ਵੀ ਅੱਜ ਮੰਦਹਾਲੀ ਵਿੱਚ ਹੀ ਜੀਵਨ ਬਿਤਾ ਰਿਹਾ ਹੁੰਦਾ ਅਤੇ ਗਰੀਬੀ ਵਿੱਚ ਹੀ ਮਰ ਜਾਂਦਾ। ਇਹੀ ਤਾਂ ਸੱਚੀ ਦਿਲੋਂ ਨਿਕਲਣ ਵਾਲੀ ਪ੍ਰਸ਼ੰਸਾ ਦੀ ਅਸੀਮ ਤਾਕਤ ਹੈ। ਰਾਸੈਟੀ ਖੁਦ ਨੂੰ ਮਹੱਤਵਪੂਰਨ ਮੰਨਦੇ ਸਨ। ਉਹ ਵੀ ਸਾਡੀ ਸਾਰਿਆਂ ਦੀ ਤਰ੍ਹਾਂ ਸੱਚੀ ਪ੍ਰਸ਼ੰਸਾ ਦੇ ਗਾਹਕ ਸਨ। ਕਿੰਨੇ ਹੀ ਲੋਕਾਂ ਦੀ ਜ਼ਿੰਦਗੀ ਸੁਧਰ ਸਕਦੀ ਹੈ ਜੇਕਰ ਉਹਨਾਂ ਨੂੰ ਇਹ ਵਿਸ਼ਵਾਸ ਦਿਵਾ ਦਿਓ ਕਿ ਉਹ ਮਹੱਤਵਪੂਰਨ ਹਨ। ਕੈਲੀਫੋਰਨੀਆ ਵਿੱਚ ਸਾਡੇ ਕੋਰਸ ਦੇ ਅਧਿਆਪਕ ਰੋਨਾਲਡ ਜੇ ਰਾਲੈਂਡ ਇਸ ਕਲਾ ਦੇ ਵੀ ਅਧਿਆਪਕ ਸਨ। ਉਹਨਾਂ ਨੇ ਕ੍ਰਿਸ ਨਾਮਕ ਇੱਕ ਵਿਦਿਆਰਥੀ ਬਾਰੇ ਸਾਨੂੰ ਦੱਸਿਆ ਸੀ। ਕ੍ਰਿਸ ਇੱਕ ਬੇਹੱਦ ਸ਼ਾਂਤ ਅਤੇ ਸ਼ਰਮੀਲਾ ਨੌਜਵਾਨ ਸੀ, ਜਿਸ ਵਿੱਚ ਆਤਮ ਵਿਸ਼ਵਾਸ ਦੀ ਬਹੁਤ ਘਾਟ ਸੀ ਅਤੇ ਇਸ ਲਈ ਲੋਕ ਉਸ ਵੱਲ ਬਹੁਤਾ ਧਿਆਨ ਨਹੀਂ ਸਨ ਦਿੰਦੇ ਜਿੰਨਾ ਕਿ ਹੋਰ ਵਿਦਿਆਰਥੀਆਂ ਵੱਲ। ਮੈਂ ਇੱਕ ਐਡਵਾਂਸ ਕਲਾਸ ਵੀ ਪੜ੍ਹਾਉਂਦਾ ਹਾਂ, ਜਿਸ ਵਿੱਚ ਪੜ੍ਹਨਾ ਮਾਣ ਵਾਲੀ ਗੱਲ ਸਮਝੀ ਜਾਂਦੀ ਹੈ ਅਤੇ ਇਹ ਮੰਨਿਆ ਜਾਂਦਾ ਹੈ ਕਿ ਉਸ ਵਿੱਚ ਪਹੁੰਚਣ ਵਾਲੇ ਵਿਦਿਆਰਥੀਆਂ ਵਿੱਚ ਕੋਈ ਨਾ ਕੋਈ ਯੋਗਤਾ ਜ਼ਰੂਰ ਹੁੰਦੀ ਹੈ। ਇੱਕ ਦਿਨ ਕ੍ਰਿਸ ਆਪਣੇ ਮੇਜ਼ 'ਤੇ ਪੂਰੀ ਲਗਨ ਨਾਲ ਕੰਮ ਕਰਨ ਵਿੱਚ ਲੱਗਿਆ ਹੋਇਆ ਸੀ। ਮੈਨੂੰ ਅਨੁਭਵ ਹੋਇਆ ਕਿ ਉਸ ਦੇ ਅੰਦਰ ਕੋਈ ਅਣਜਾਣ ਅੱਗ ਸੁਲਗ ਰਹੀ ਹੈ। ਮੈਂ ਕ੍ਰਿਸ ਨੂੰ ਪੁੱਛ ਲਿਆ ਕਿ ਕੀ ਉਹ ਐਡਵਾਂਸ ਕਲਾਸ ਵਿੱਚ ਜਾਣਾ ਚਾਹੁੰਦਾ ਹੈ। ਕ੍ਰਿਸ ਦੇ ਚਿਹਰੇ 'ਤੇ ਅਚਾਨਕ ਹੀ ਅਜਿਹੇ ਭਾਵ ਆ ਗਏ ਜਿਨ੍ਹਾਂ ਨੂੰ ਬਿਆਨ ਕਰਨਾ ਮੁਸ਼ਕਿਲ ਹੈ। ਉਹ 14 ਸਾਲਾ ਬੱਚਾ, ਜੋ ਸੰਕੋਚੀ ਅਤੇ ਸ਼ਰਮੀਲਾ ਸੀ, ਆਪਣੇ ਹੰਝੂਆਂ ਨੂੰ ਰੋਕਣ ਦਾ ਭਰਪੂਰ ਯਤਨ ਕਰ ਰਿਹਾ ਸੀ। "ਮਿਸਟਰ ਰਾਲੈਂਡ, ਕੀ ਮੈਂ ਚੰਗਾ ਹਾਂ?" ਉਸਨੇ ਪੁੱਛਿਆ। "ਹਾਂ ਜਿਮ, ਤੁਸੀਂ ਬਹੁਤ ਪ੍ਰਭਾਵਸ਼ਾਲੀ ਹੋ," ਮੈਂ ਕਿਹਾ। ਮੈਨੂੰ ਆਪਣੀਆਂ ਗੱਲਾਂ ਉੱਥੇ ਹੀ ਰੋਕਣੀਆਂ ਪਈਆਂ, ਕਿਉਂਕਿ ਮੇਰੀਆਂ ਅੱਖਾਂ ਵਿੱਚੋਂ ਵੀ ਹੰਝੂ ਨਿਕਲਦੇ ਸਮੇਂ ਉਹ ਖੁਦ ਨੂੰ 2 ਇੰਚ ਲੰਬਾ ਮਹਿਸੂਸ ਕਰ ਰਿਹਾ ਸੀ। ਉਸ ਨੇ ਆਪਣੀਆਂ ਨੀਲੀਆਂ ਚਮਕਦਾਰ ਅੱਖਾਂ ਨਾਲ ਮੇਰੇ ਵੱਲ ਬੜੇ ਆਤਮ ਵਿਸ਼ਵਾਸ ਨਾਲ ਵੇਖਿਆ ਅਤੇ ਕਿਹਾ, "ਮਿਸਟਰ ਰਾਲੈਂਡ, ਤੁਹਾਡਾ ਬਹੁਤ-ਬਹੁਤ ਧੰਨਵਾਦ।"
ਕ੍ਰਿਸ ਨੇ ਹੀ ਤਾਂ ਮੈਨੂੰ ਉਹ ਸਬਕ ਸਿਖਾਇਆ ਸੀ ਜਿਸ ਨੂੰ ਮੈਂ ਹਮੇਸ਼ਾ ਯਾਦ ਰੱਖਾਂਗਾ, ਖੁਦ ਨੂੰ ਮਹੱਤਵਪੂਰਨ ਮਹਿਸੂਸ ਕਰਨ ਦੀ ਸਾਡੀ ਪ੍ਰਬਲ ਲਾਲਸਾ। ਫਿਰ ਮੈਂ ਨਿਰਣਾ ਲਿਆ ਕਿ ਇਸ ਨਿਯਮ ਨੂੰ ਮੈਂ ਹਮੇਸ਼ਾ ਆਪਣੇ ਦਿਮਾਗ ਵਿੱਚ ਰੱਖਾਂਗਾ ਅਤੇ ਫਿਰ ਮੈਂ ਇੱਕ ਪੋਸਟਰ ਤਿਆਰ ਕਰ ਲਿਆ, ਤੁਸੀਂ ਬਹੁਤ ਮਹੱਤਵਪੂਰਨ ਹੋ। ਹੁਣ ਇਹ ਪੋਸਟਰ ਕਲਾਸ ਦੀ ਸਾਹਮਣੇ ਵਾਲੀ ਕੰਧ ਤੇ ਸਭ ਦੀਆਂ ਅੱਖਾਂ ਸਾਹਮਣੇ ਟੰਗਿਆ ਰਹਿੰਦਾ ਹੈ। ਹਰ ਵਿਦਿਆਰਥੀ ਨੂੰ ਇਹ ਅਹਿਸਾਸ ਦਿਵਾਉਂਦਾ ਹੈ ਕਿ ਉਹ ਬਹੁਤ ਮਹੱਤਵਪੂਰਨ ਹੈ। ਇਸ ਗੱਲ ਨੂੰ ਇਸ ਤਰ੍ਹਾਂ ਸਪਸ਼ਟ ਕੀਤਾ ਜਾ ਸਕਦਾ ਹੈ ਕਿ ਤੁਹਾਡੇ ਮਿਲਣ ਵਾਲੇ ਬਹੁਤੇ ਵਿਅਕਤੀ ਆਪਣੇ ਆਪ ਨੂੰ ਕਿਸੇ ਨਾ ਕਿਸੇ ਮਾਮਲੇ ਵਿੱਚ ਤੁਹਾਡੇ ਨਾਲੋਂ ਜ਼ਿਆਦਾ ਸੁਪੀਰੀਅਰ ਮੰਨਦੇ ਹਨ। ਉਹਨਾਂ ਦਾ ਦਿਲ ਜਿੱਤਣ ਲਈ ਉਹਨਾਂ ਨੂੰ ਅਹਿਸਾਸ ਕਰਵਾ ਦਿਓ ਕਿ ਉਹ ਸੱਚਮੁੱਚ ਤੁਹਾਨੂੰ ਮਹੱਤਵਪੂਰਨ ਮੰਨਦੇ ਹਨ। ਐਮਰਸਨ ਨੇ ਕਿਹਾ ਸੀ, ਹਰ ਵਿਅਕਤੀ ਮੈਥੋਂ ਕਿਸੇ ਨਾ ਕਿਸੇ ਗੁਣ ਕਰਕੇ ਬਿਹਤਰ ਜ਼ਰੂਰ ਹੁੰਦਾ ਹੈ। ਮੈਂ ਉਸ ਦੀ ਇਹ ਗੱਲ ਜਲਦੀ ਹੀ ਸਿੱਖ ਜਾਂਦਾ ਹਾਂ। ਹਾਂ, ਇਸ ਮਾਮਲੇ ਦਾ ਇੱਕ ਦੁਖਦਾਈ ਪੱਖ ਇਹ ਹੈ ਕਿ ਅਜਿਹੇ ਲੋਕ ਜਿਨ੍ਹਾਂ ਕੋਲ ਖੁਦ ਨੂੰ ਸੁਪੀਰੀਅਰ ਸਮਝਣ ਦਾ ਕੋਈ ਕਾਰਨ ਨਹੀਂ ਹੁੰਦਾ, ਤਾਂ ਉਹ ਆਪਣੇ ਹੰਕਾਰ ਨੂੰ ਸੰਤੁਸ਼ਟ ਕਰਨ ਲਈ ਬਹਿਸ ਦਾ ਸਹਾਰਾ ਲੈਂਦੇ ਹਨ, ਜੋ ਦਿਲ ਨੂੰ ਦੁਖਾਉਣ ਵਾਲੀ ਹੈ। ਸ਼ੇਕਸਪੀਅਰ ਨੇ ਵੀ ਕਿਹਾ ਹੈ, ਇਨਸਾਨ, ਹੰਕਾਰੀ ਇਨਸਾਨ, ਜ਼ਰਾ ਜਿਹੀ ਸੱਤਾ ਦੀ ਪੋਸ਼ਾਕ ਪਹਿਨਦੇ ਹੀ ਈਸ਼ਵਰ ਦੇ ਸਾਹਮਣੇ ਅਜਿਹੇ ਅਜਿਹੇ ਨਾਟਕ ਕਰਨ ਲੱਗਦਾ ਹੈ ਜਿਨ੍ਹਾਂ ਨੂੰ ਵੇਖ ਕੇ ਦੇਵਦੂਤ ਵੀ ਹੰਝੂ ਬਹਾਉਣ ਲਈ ਮਜਬੂਰ ਹੋ ਜਾਂਦੇ ਹਨ। ਹੁਣ ਮੈਂ ਤੁਹਾਨੂੰ ਇਹ ਦੱਸਣ ਜਾ ਰਿਹਾ ਹਾਂ ਕਿ ਮੇਰੇ ਕੋਰਸ ਦੇ ਵਿਦਿਆਰਥੀਆਂ ਨੇ ਕਿਸ ਤਰ੍ਹਾਂ ਸਿਧਾਂਤਾਂ ਨੂੰ ਆਪਣੇ ਜੀਵਨ ਵਿੱਚ ਉਤਾਰਿਆ ਸੀ। ਇਹ ਉਦਾਹਰਨ ਕਨੈਕਟੀਕਟ ਦੇ ਇੱਕ ਵਕੀਲ ਦੀ ਹੈ, ਜਿਸ ਨੇ ਆਪਣੇ ਰਿਸ਼ਤੇਦਾਰਾਂ ਦੀ ਵਜ੍ਹਾ ਨਾਲ ਆਪਣਾ ਨਾਂ ਗੁਪਤ ਰੱਖਣ ਲਈ ਕਿਹਾ ਹੈ। ਕੋਰਸ ਵਿੱਚ ਹਿੱਸਾ ਲੈਣ ਤੋਂ ਕੁਝ ਹੀ ਦਿਨਾਂ ਬਾਅਦ ਮਿਸਟਰ ਜੇ ਆਪਣੀ ਪਤਨੀ ਨਾਲ ਲਾਂਗ ਆਈਲੈਂਡ ਤੇ ਉਸਦੇ ਰਿਸ਼ਤੇਦਾਰਾਂ ਨੂੰ ਮਿਲਣ ਗਏ। ਮਿਸਟਰ ਜੇ ਦੀ ਪਤਨੀ ਖੁਦ ਤਾਂ ਆਪਣੇ ਨੌਜਵਾਨ ਰਿਸ਼ਤੇਦਾਰਾਂ ਨਾਲ ਗੱਲ ਕਰਨ ਵਿੱਚ ਵਿਅਸਤ ਹੋ ਗਈ ਅਤੇ ਮਿਸਟਰ ਜੇ ਨੂੰ ਆਪਣੀ ਇੱਕ ਬੁੱਢੀ ਚਾਚੀ ਨਾਲ ਗੱਲਾਂ ਕਰਨ ਲਈ ਬਿਠਾ ਦਿੱਤਾ, ਕਿਉਂਕਿ ਮਿਸਟਰ ਜੇ ਨੇ ਸਾਡੀ ਕਲਾਸ ਵਿੱਚ ਇੱਕ ਭਾਸ਼ਣ ਦੇਣਾ ਸੀ, ਜਿਸ ਵਿੱਚ ਉਹਨਾਂ ਨੇ ਪ੍ਰਸ਼ੰਸਾ ਦੇ ਤੱਥਾਂ ਤੇ ਚੱਲ ਕੇ ਉਸ ਦੇ ਸੁਖਦਾਈ ਨਤੀਜਿਆਂ ਬਾਰੇ ਦੱਸਣਾ ਸੀ। ਇਸ ਲਈ ਉਹਨਾਂ ਨੇ ਉਸ ਬਿਰਧ ਔਰਤ ਦੀ ਹੀ ਪ੍ਰਸ਼ੰਸਾ ਕਰਨ ਦਾ ਨਿਰਣਾ ਲਿਆ। ਉਹਨਾਂ ਨੇ ਪੁੱਛਿਆ, ਇਹ ਘਰ ਸ਼ਾਇਦ 1980 ਦੇ ਕਰੀਬ ਬਣਿਆ ਹੋਵੇਗਾ। ਇਹ ਘਰ ਉਸੇ ਸਾਲ ਹੀ ਬਣਿਆ ਸੀ, ਔਰਤ ਨੇ ਜਵਾਬ ਦਿੱਤਾ। ਫਿਰ ਮਿਸਟਰ ਜੇ ਨੇ ਬੋਲਣਾ ਸ਼ੁਰੂ ਕੀਤਾ, ਇਹ ਘਰ ਮੈਨੂੰ ਉਸ ਜਗ੍ਹਾ ਦੀ ਯਾਦ ਦਿਵਾਉਂਦਾ ਹੈ ਜਿੱਥੇ ਮੇਰਾ ਜਨਮ ਹੋਇਆ ਸੀ। ਇਸ ਘਰ ਨੂੰ ਕਾਫੀ ਮਨ ਨਾਲ ਬਣਾਇਆ ਗਿਆ ਅਤੇ ਵਾਕਈ ਇਹ ਬਹੁਤ ਸੁੰਦਰ ਹੈ। ਹੁਣ ਇੰਨੇ ਖੁੱਲ੍ਹੇ-ਖੁੱਲ੍ਹੇ ਘਰ ਕਿੱਥੇ ਬਣਦੇ ਨੇ? ਫਿਰ ਬਿਰਧ ਔਰਤ ਬੋਲਣ ਲੱਗੀ, ਤੁਸੀਂ ਬਿਲਕੁਲ ਸਹੀ ਕਿਹਾ। ਹੁਣ ਲੋਕਾਂ ਨੂੰ ਸੁੰਦਰ ਘਰ ਦੀ ਕਦਰ ਕਿੱਥੇ ਹੈ? ਹੁਣ ਤਾਂ ਲੋਕ ਇੱਕ ਛੋਟਾ ਜਿਹਾ ਅਪਾਰਟਮੈਂਟ ਖਰੀਦਦੇ ਹੋ ਅਤੇ ਆਪਣੀ ਗੱਡੀ ਵਿੱਚ ਘੁੰਮ ਕੇ ਘਮੰਡ ਕਰਦੇ ਰਹਿੰਦੇ ਹਨ।
ਉਸ ਬੁੱਢੀ ਔਰਤ ਨੇ ਕਿਹਾ, "ਇਸ ਘਰ ਵਿੱਚ ਤਾਂ ਸਾਡੇ ਸੁਪਨੇ ਵਸੇ ਨੇ। ਇਸ ਨੂੰ ਅਸੀਂ ਬਹੁਤ ਪਿਆਰ ਨਾਲ ਬਣਾਇਆ ਸੀ। ਮੈਂ ਅਤੇ ਮੇਰੇ ਪਤੀ ਨੇ ਇਸ ਘਰ ਦਾ ਸੁਪਨਾ ਵਰ੍ਹਿਆਂ ਪਹਿਲਾਂ ਦੇਖਿਆ ਸੀ। ਇਸ ਦਾ ਨਕਸ਼ਾ ਵੀ ਅਸੀਂ ਖੁਦ ਹੀ ਤਿਆਰ ਕੀਤਾ ਸੀ।" ਫਿਰ ਤਾਂ ਉਸ ਔਰਤ ਨੇ ਮਿਸਟਰ ਜੇ ਨੂੰ ਪੂਰਾ ਘਰ ਬੜੇ ਪਿਆਰ ਨਾਲ ਵਿਖਾਇਆ। ਫਿਰ ਮਿਸਟਰ ਜੇ ਨੇ ਉਸ ਹਰ ਚੀਜ਼ ਦੀ ਖੁੱਲ੍ਹੇ ਦਿਲ ਨਾਲ ਤਾਰੀਫ਼ ਕੀਤੀ ਜਿਸ ਨੂੰ ਉਸ ਔਰਤ ਨੇ ਆਪਣੀਆਂ ਯਾਤਰਾਵਾਂ ਦੌਰਾਨ ਖਰੀਦਿਆ ਸੀ ਅਤੇ ਜਿਨ੍ਹਾਂ ਨੂੰ ਉਹ ਬਹੁਤ ਸੰਭਾਲ ਕੇ ਰੱਖਦੀ ਸੀ। ਪ੍ਰਾਚੀਨ ਅੰਗਰੇਜ਼ੀ ਟੀ ਸੈੱਟ, ਮਖਮਲੀ ਸ਼ਾਲ, ਸਿਲਕ ਦੇ ਪਰਦੇ ਜੋ ਕਦੇ ਫਰਾਂਸ ਦੇ ਮਹਿਲ ਦੀ ਸ਼ੋਭਾ ਵਧਾਉਂਦੇ ਸਨ। ਪੂਰਾ ਘਰ ਠੀਕ ਤਰ੍ਹਾਂ ਨਾਲ ਦਿਖਾਉਣ ਤੋਂ ਬਾਅਦ ਉਹ ਔਰਤ ਮਿਸਟਰ ਜੇ ਨੂੰ ਘਰ ਦੇ ਗੈਰੇਜ ਵਿੱਚ ਲੈ ਗਈ। ਉੱਥੇ ਇੱਕ ਨਵੀਂ ਚਮਕਦਾਰ ਪੈਕਾਰਡ ਕਾਰ ਕਵਰ ਨਾਲ ਢਕੀ ਹੋਈ ਖੜ੍ਹੀ ਸੀ। ਉਸ ਕਾਰ ਨੂੰ ਵਿਖਾਉਂਦੇ ਹੋਏ ਉਹ ਔਰਤ ਨੇ ਹੌਲੀ ਜਿਹੀ ਕਿਹਾ, "ਮੇਰੇ ਪਤੀ ਨੇ ਆਪਣੀ ਮੌਤ ਤੋਂ ਕੁਝ ਦਿਨ ਪਹਿਲਾਂ ਇਹ ਕਾਰ ਖਰੀਦੀ ਸੀ, ਪਰ ਉਹਨਾਂ ਦੀ ਮੌਤ ਤੋਂ ਬਾਅਦ ਮੈਂ ਕਦੇ ਵੀ ਇਸ ਕਾਰ ਵਿੱਚ ਨਹੀਂ ਬੈਠੀ। ਮੈਨੂੰ ਚੰਗੀਆਂ ਚੀਜ਼ਾਂ ਦੀ ਬਹੁਤ ਕਦਰ ਹੈ, ਇਸ ਲਈ ਇਹ ਕਾਰ ਮੈਂ ਤੁਹਾਨੂੰ ਤੋਹਫੇ ਦੇ ਰੂਪ ਵਿੱਚ ਦੇਣਾ ਚਾਹੁੰਦੀ ਹਾਂ।" ਫਿਰ ਮਿਸਟਰ ਜੇ ਨੇ ਕਿਹਾ, "ਆਂਟੀ ਜੀ, ਤੁਸੀਂ ਤਾਂ ਮੈਨੂੰ ਸ਼ਰਮਿੰਦਾ ਕਰ ਰਹੇ ਹੋ। ਮੈਨੂੰ ਤੁਹਾਡੀ ਉਦਾਰਤਾ ਦੀ ਬਹੁਤ ਕਦਰ ਹੈ, ਪਰ ਮੈਂ ਇਸ ਕਾਰ ਨੂੰ ਸਵੀਕਾਰ ਨਹੀਂ ਕਰ ਸਕਦਾ। ਮੈਂ ਤੁਹਾਡਾ ਕੋਈ ਜ਼ਿਆਦਾ ਨੇੜਲਾ ਵੀ ਨਹੀਂ। ਅਜਿਹੇ ਹੋਰ ਵੀ ਕਈ ਰਿਸ਼ਤੇਦਾਰ ਹੋਣਗੇ ਤੁਹਾਡੇ ਜੋ ਇਸ ਕਾਰ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋਣਗੇ। ਉਂਝ ਵੀ ਮੇਰੇ ਕੋਲ ਤਾਂ ਆਪਣੀ ਨਵੀਂ ਕਾਰ ਹੈ।" "ਰਿਸ਼ਤੇਦਾਰ? ਕਿਹੜੇ ਰਿਸ਼ਤੇਦਾਰ?" ਔਰਤ ਭਰੇ ਹੋਏ ਗਲੇ ਨਾਲ ਬੋਲੀ। "ਮੇਰੇ ਰਿਸ਼ਤੇਦਾਰ ਤਾਂ ਮੇਰੇ ਮਰਨ ਦੀ ਉਡੀਕ ਕਰ ਰਹੇ ਨੇ ਤਾਂ ਕਿ ਉਹ ਮੇਰੀ ਇਸ ਕਾਰ ਤੇ ਆਪਣਾ ਕਬਜ਼ਾ ਕਰ ਸਕਣ, ਪਰ ਮੈਂ ਇਹ ਕਾਰ ਕਿਸੇ ਨੂੰ ਵੀ ਨਹੀਂ ਦੇਣ ਵਾਲੀ।" ਮੈਂ ਉਹਨਾਂ ਨੂੰ ਸੁਝਾਅ ਦਿੱਤਾ, ਹੁਣ ਜੇਕਰ ਤੁਸੀਂ ਨਹੀਂ ਚਾਹੁੰਦੇ ਕਿ ਇਹ ਕਾਰ ਤੁਹਾਡੇ ਕਿਸੇ ਵੀ ਰਿਸ਼ਤੇਦਾਰ ਕੋਲ ਚਲੀ ਜਾਵੇ, ਤਾਂ ਤੁਸੀਂ ਇਸ ਨੂੰ ਸੌਖ ਨਾਲ ਕਿਸੇ ਸੈਕੰਡ ਹੈਂਡ ਡੀਲਰ ਨੂੰ ਵੀ ਵੇਚ ਸਕਦੇ ਹੋ। ਔਰਤ ਤਾਂ ਅਚਾਨਕ ਚੀਕ ਪਈ, "ਵੇਚ ਦਿਆਂ? ਤੁਹਾਨੂੰ ਪਤਾ ਕਿ ਮੈਂ ਇਸ ਕਾਰ ਨੂੰ ਵੇਚਾਂਗੀ? ਮੈਂ ਤਾਂ ਅਜਿਹਾ ਸੋਚ ਵੀ ਨਹੀਂ ਸਕਦੀ। ਇਸ ਕਾਰ ਨੂੰ ਮੇਰੇ ਪਤੀ ਨੇ ਬੜੇ ਸ਼ੌਂਕ ਨਾਲ ਖਰੀਦਿਆ ਸੀ ਮੇਰੇ ਲਈ। ਇਹ ਕਾਰ ਮੈਂ ਤੁਹਾਨੂੰ ਕੇਵਲ ਇਸ ਲਈ ਦੇ ਰਹੀ ਹਾਂ ਕਿਉਂਕਿ ਤੁਹਾਨੂੰ ਖੂਬਸੂਰਤ ਚੀਜ਼ਾਂ ਦੀ ਬਹੁਤ ਕਦਰ ਹੈ। ਉਸਨੇ ਬਹੁਤ ਚਾਹਿਆ ਕਿ ਉਹ ਇਸ ਤੋਹਫੇ ਨੂੰ ਅਸਵੀਕਾਰ ਕਰ ਦੇਵੇ, ਪਰ ਉਸ ਬੁੱਢੀ ਔਰਤ ਦਾ ਦਿਲ ਦੁਖਾਏ ਬਿਨਾਂ ਅਜਿਹਾ ਕਰਨਾ ਅਸੰਭਵ ਸੀ। ਉਹ ਬੁੱਢੀ ਔਰਤ ਆਪਣੇ ਬੜੇ ਖੂਬਸੂਰਤ ਮਹਿਲ ਵਿੱਚ ਆਪਣੇ ਮਖਮਲੀ ਸ਼ਾਲਾਂ ਅਤੇ ਅੰਗਰੇਜ਼ੀ ਟੀ ਸੈੱਟ ਦੇ ਨਾਲ-ਨਾਲ ਆਪਣੇ ਪਤੀ ਦੀਆਂ ਖੂਬਸੂਰਤ ਯਾਦਾਂ ਵਿੱਚ ਵੀ ਜਿਉਂਦੀ ਰਹੀ ਸੀ, ਜਿਸ ਨੂੰ ਕੇਵਲ ਥੋੜ੍ਹਾ ਜਿਹਾ ਆਦਰ, ਥੋੜ੍ਹੀ ਜਿਹੀ ਪ੍ਰਸ਼ੰਸਾ ਅਤੇ ਥੋੜ੍ਹਾ ਜਿਹਾ ਮਹੱਤਵ ਚਾਹੀਦਾ ਸੀ।
ਉਹ ਵੀ ਤਾਂ ਕਦੇ ਮੁਟਿਆਰ ਅਤੇ ਹੁਸੀਨ ਸੀ। ਉਸਨੇ ਵੀ ਤਾਂ ਕਦੇ ਆਪਣੇ ਘਰ ਨੂੰ ਪਿਆਰ ਨਾਲ ਸਜਾਇਆ ਸੀ ਅਤੇ ਹੁਣ ਉਹ ਇਕੱਲੀ ਆਪਣਾ ਬੁਢਾਪਾ ਕੱਟ ਰਹੀ ਸੀ। ਉਹ ਤਾਂ ਬਸ ਪ੍ਰੇਮ ਚਾਹੁੰਦੀ ਸੀ, ਸਰਾਹਣਾ ਚਾਹੁੰਦੀ ਸੀ ਅਤੇ ਸ਼ਾਇਦ ਪਤੀ ਦੀ ਮੌਤ ਤੋਂ ਬਾਅਦ ਇਹ ਸਭ ਉਸ ਨੂੰ ਕਦੇ ਵੀ ਨਹੀਂ ਮਿਲਿਆ ਸੀ। ਅਤੇ ਹੁਣ ਮੈਂ ਪ੍ਰਸ਼ੰਸਾ ਅਤੇ ਸਰਾਹਣਾ ਰੂਪੀ ਮੱਲਮ ਉਹਨਾਂ ਦੀ ਦੁਖੀ ਆਤਮਾ ਤੇ ਲਗਾ ਦਿੱਤੀ ਤਾਂ ਉਹਨਾਂ ਨੂੰ ਲੱਗਿਆ ਜਿਵੇਂ ਉਹਨਾਂ ਨੂੰ ਰੇਗਿਸਤਾਨ ਵਿੱਚ ਝਰਨਾ ਮਿਲ ਗਿਆ ਹੋਵੇ। ਉਹ ਤਾਂ ਆਪਣਾ ਧੰਨਵਾਦ ਮੈਨੂੰ ਪੈਕਾਰਡ ਵਰਗੀ ਕਾਰ ਦੇ ਕੇ ਦਿਖਾਉਣਾ ਚਾਹੁੰਦੀ ਸੀ। ਹੁਣ ਇੱਥੇ ਇੱਕ ਹੋਰ ਉਦਾਹਰਨ ਪੇਸ਼ ਹੈ। ਡੋਨਾਲਡ ਐਮ ਮੈਕਮੈਹਨ ਨਿਊਯਾਰਕ ਵਿੱਚ ਰਾਈ ਵਿੱਚ landscape architect company Lewis and Valentine the superintendent ਸੀ। ਇਹ ਘਟਨਾ ਉਸੇ ਨੇ ਸਾਨੂੰ ਸੁਣਾਈ ਸੀ। How to Win Friends, Influence People course ਵਿੱਚ ਹਿੱਸਾ ਲੈਣ ਤੋਂ ਬਾਅਦ ਮੈਂ ਇੱਕ ਦਿਨ ਪ੍ਰਸਿੱਧ ਜੱਜ ਦੀ ਜਾਇਦਾਦ ਨੂੰ ਲੈਂਡਸਕੇਪ ਕਰ ਰਿਹਾ ਸੀ। ਬਾਹਰ ਆ ਕੇ ਜੱਜ ਨੇ ਮੈਨੂੰ ਕਈ ਨਿਰਦੇਸ਼ ਦੇ ਦਿੱਤੇ ਕਿ ਪੌਦਿਆਂ ਨੂੰ ਕਿੱਥੇ ਅਤੇ ਕਿਵੇਂ ਲਾਉਣਾ ਹੈ। ਮੈਂ ਉਸ ਜੱਜ ਨੂੰ ਕਿਹਾ, ਤੁਹਾਡੀ ਰੁਚੀ ਬਹੁਤ ਚੰਗੀ ਹੈ, ਤੁਸੀਂ ਕੁੱਤੇ ਵੀ ਬਹੁਤ ਸੁੰਦਰ-ਸੁੰਦਰ ਪਾਲ ਰੱਖੇ ਨੇ। ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਮੈਡੀਸਨ ਸਕੁਏਅਰ ਗਾਰਡਨ ਦੇ ਸ਼ੋਅ ਵਿੱਚ ਹਰ ਸਾਲ ਬਹੁਤ ਸਾਰੇ ਨੀਲੇ ਰਿਬਨ ਜਿੱਤਦੇ ਹੋਵੋਗੇ। ਇਸ ਛੋਟੀ ਜਿਹੀ ਪ੍ਰਸ਼ੰਸਾ ਦਾ ਪ੍ਰਭਾਵ ਅਦਭੁਤ ਸੀ। ਜੱਜ ਨੇ ਤੁਰੰਤ ਜਵਾਬ ਦਿੱਤਾ, ਬੇਸ਼ੱਕ, ਆਓ ਮੈਂ ਤੁਹਾਨੂੰ ਆਪਣਾ ਡਾਗ ਹਾਊਸ ਦਿਖਾਉਣਾ। ਫਿਰ ਉਹ ਕਾਫੀ ਦੇਰ ਤੱਕ ਮੈਨੂੰ ਆਪਣੇ ਕੁੱਤੇ ਅਤੇ ਜਿੱਤੇ ਹੋਏ ਇਨਾਮ ਦਿਖਾਉਂਦਾ ਰਿਹਾ। ਇਸ ਤੋਂ ਬਾਅਦ ਉਹ ਉਹਨਾਂ ਦੀ ਬੰਸਾਵਲੀ ਦਾ ਗੁਣਗਾਨ ਕਰਦੇ ਰਹੇ ਕਿ ਕਿਸ ਤਰ੍ਹਾਂ ਉਹਨਾਂ ਨੇ ਸ਼ੁੱਧ ਜਾਤੀ ਖੂਨ ਕਾਰਨ ਹੀ ਇੰਨੇ ਬੁੱਧੀਮਾਨ ਅਤੇ ਸੁੰਦਰ ਹੋ ਸਕੇ ਹਨ। ਆਖਰਕਾਰ ਮੇਰੇ ਵੱਲ ਮੁੜਦੇ ਹੋਏ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਹਾਡੇ ਕੋਲ ਕੋਈ ਛੋਟਾ ਬੱਚਾ ਹੈ? ਮੈਂ ਕਿਹਾ, ਹਾਂ, ਮੇਰੇ ਕੋਲ ਇੱਕ ਪਿਆਰਾ ਜਿਹਾ ਬੱਚਾ ਹੈ। ਜੱਜ ਸਾਹਿਬ ਪੁੱਛਣ ਲੱਗੇ ਕਿ ਉਹ ਕਤੂਰੇ ਨਾਲ ਖੇਡਣਾ ਪਸੰਦ ਕਰੇਗਾ? ਮੈਂ ਵੀ ਤੁਰੰਤ ਹੀ ਜਵਾਬ ਦਿੱਤਾ, ਕਿਉਂ ਨਹੀਂ, ਉਹ ਤਾਂ ਖੁਸ਼ੀ ਨਾਲ ਪਾਗਲ ਹੋ ਜਾਵੇਗਾ। ਤਾਂ ਫਿਰ ਠੀਕ ਹੈ, ਮੈਂ ਇੱਕ ਕਤੂਰਾ ਤੁਹਾਨੂੰ ਤੋਹਫੇ ਦੇ ਰੂਪ ਵਿੱਚ ਦਿੰਨਾ, ਜੱਜ ਨੇ ਕਿਹਾ। ਇਸ ਤੋਂ ਬਾਅਦ ਉਹ ਮੈਨੂੰ ਉਸ ਕਤੂਰੇ ਦੇ ਰਹਿਣ-ਸਹਿਣ ਅਤੇ ਖਾਣ-ਪੀਣ ਦੀਆਂ ਆਦਤਾਂ ਸੰਬੰਧੀ ਦੱਸਣ ਲੱਗੇ। ਫਿਰ ਉਹਨਾਂ ਨੇ ਉਸ ਕਤੂਰੇ ਦੀ ਸਾਰੀ ਰੂਟੀਨ ਮੈਨੂੰ ਲਿਖ ਕੇ ਦਿੱਤੀ। ਤਾਂ ਜ਼ਰਾ ਸੋਚੋ ਕਿ ਉਸ ਜੱਜ ਨੇ ਸੈਂਕੜੇ ਡਾਲਰ ਦਾ ਅਨਮੋਲ ਕਤੂਰਾ ਅਤੇ ਆਪਣਾ ਢੇਰ ਸਾਰਾ ਕੀਮਤੀ ਸਮਾਂ ਮੈਨੂੰ ਕੇਵਲ ਇਸ ਲਈ ਦੇ ਦਿੱਤਾ ਸੀ ਕਿਉਂਕਿ ਮੈਂ ਉਹਨਾਂ ਦੀਆਂ ਰੁਚੀਆਂ ਅਤੇ ਉਹਨਾਂ ਦੀਆਂ ਪ੍ਰਾਪਤੀਆਂ ਦੀ ਖੁੱਲ੍ਹੇ ਦਿਲ ਨਾਲ ਸੱਚੀ ਸਰਾਹਣਾ ਕੀਤੀ ਸੀ। ਕੋਡਕ ਫੇਮ ਜਾਰਜ ਈਸਟਮੈਨ ਨੇ ਪ੍ਰਦਰਸ਼ਨੀ ਫਿਲਮ ਦੀ ਖੋਜ ਕੀਤੀ ਸੀ, ਜਿਸ ਦੇ ਕਾਰਨ ਮੋਸ਼ਨ ਫਿਲਮ ਬਣਨੀ ਸੰਭਵ ਹੋ ਸਕੀ ਸੀ। ਉਹ ਦੁਨੀਆ ਦੇ ਸਭ ਤੋਂ ਸਫਲ ਬਿਜ਼ਨਸਮੈਨਾਂ ਵਿੱਚੋਂ ਇੱਕ ਸਨ, ਜਿਨ੍ਹਾਂ ਕੋਲ ਕਰੋੜਾਂ ਡਾਲਰ ਦੀ ਸੰਪਤੀ ਸੀ, ਪਰ ਉਹ ਵੀ ਆਪਣੀਆਂ ਪ੍ਰਾਪਤੀਆਂ ਦੀ ਪ੍ਰਸ਼ੰਸਾ ਸੁਣਨ ਦੇ ਉਨੇ ਹੀ ਇੱਛੁਕ ਸਨ ਜਿੰਨਾ ਕਿ ਇੱਕ ਮਾਮੂਲੀ ਜਿਹਾ ਡਰਾਈਵਰ ਜਾਂ ਇੱਕ ਵਾਚਮੈਨ।
ਇੱਕ ਹੋਰ ਉਦਾਹਰਨ ਲੈਂਦੇ ਹਾਂ। ਈਸਟਮੈਨ ਰਾਸ਼ੈਕਟਰ ਵਿੱਚ ਸਕੂਲ ਆਫ ਮਿਊਜ਼ਿਕ ਅਤੇ ਕਲਬੋਰਨ ਹਾਲ ਬਣਾਉਣ ਵਾਲੇ ਸਨ। ਈਸਟਮੈਨ ਦੀਆਂ ਇਹਨਾਂ ਇਮਾਰਤਾਂ ਵਿੱਚ ਥੀਏਟਰ ਕੁਰਸੀਆਂ ਲੱਗਣੀਆਂ ਸਨ ਅਤੇ ਇਸ ਦੇ ਲਈ ਸੁਪੀਰੀਅਰ ਸੀਟਿੰਗ ਕੰਪਨੀ ਦੇ ਪ੍ਰੈਜ਼ੀਡੈਂਟ ਆਪਣੀ ਕੰਪਨੀ ਲਈ ਉਹਨਾਂ ਤੋਂ ਕੁਰਸੀਆਂ ਦਾ ਆਰਡਰ ਲੈਣਾ ਚਾਹੁੰਦੇ ਸਨ। ਮਿਸਟਰ ਐਡਮਸਨ ਨੇ ਆਰਕੀਟੈਕਟ ਨੂੰ ਫੋਨ ਕਰਕੇ ਰੋਚੈਸਟਰ ਵਿੱਚ ਮਿਸਟਰ ਈਸਟਮੈਨ ਨੂੰ ਮਿਲਣ ਦਾ ਸਮਾਂ ਨਿਸ਼ਚੈ ਕਰ ਲਿਆ। ਐਡਮਸਨ ਦੇ ਦਫ਼ਤਰ ਪਹੁੰਚਣ ਤੇ ਆਰਕੀਟੈਕਟ ਨੇ ਉਹਨਾਂ ਨੂੰ ਕਿਹਾ, ਮੈਨੂੰ ਪਤਾ ਹੈ ਕਿ ਤੁਸੀਂ ਇਹ ਆਰਡਰ ਲੈਣਾ ਚਾਹੁੰਦੇ ਹੋ, ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਜੇਕਰ ਤੁਸੀਂ ਈਸਟਮੈਨ ਦਾ 5 ਮਿੰਟ ਤੋਂ ਵੱਧ ਸਮਾਂ ਲਿਆ ਤਾਂ ਉਹ ਤੁਹਾਡੇ ਨਾਲ ਨਾਰਾਜ਼ ਵੀ ਹੋ ਸਕਦੇ ਨੇ। ਸ਼ਾਇਦ ਫਿਰ ਤੁਹਾਨੂੰ ਆਰਡਰ ਵੀ ਨਾ ਮਿਲ ਸਕੇ, ਕਿਉਂਕਿ ਈਸਟਮੈਨ ਬਹੁਤ ਅਨੁਸ਼ਾਸਨ ਪ੍ਰੇਮੀ ਵਿਅਕਤੀ ਨੇ। ਉਹ ਨਹੀਂ ਚਾਹੁੰਦੇ ਕਿ ਕੋਈ ਉਹਨਾਂ ਦਾ ਸਮਾਂ ਬਰਬਾਦ ਕਰੇ, ਇਸ ਲਈ ਜਲਦੀ ਤੋਂ ਜਲਦੀ ਆਪਣੀ ਗੱਲ ਕਹਿ ਕੇ ਵਾਪਸ ਚਲੇ ਆਉਣਾ। ਮਿਸਟਰ ਈਸਟਮੈਨ ਦੇ ਦਫ਼ਤਰ ਵਿੱਚ ਪ੍ਰਵੇਸ਼ ਕਰਨ ਤੇ ਐਡਮਸਨ ਨੇ ਦੇਖਿਆ ਕਿ ਮਿਸਟਰ ਈਸਟਮੈਨ ਆਪਣੇ ਮੇਜ਼ ਤੇ ਰੱਖੇ ਕਾਗਜ਼ਾਂ ਦੇ ਢੇਰ ਨੂੰ ਉਲਟ-ਪੁਲਟ ਕਰ ਰਹੇ ਸਨ। ਥੋੜ੍ਹੀ ਦੇਰ ਬਾਅਦ ਮਿਸਟਰ ਈਸਟਮੈਨ ਨੇ ਸਿਰ ਉਠਾਇਆ, ਐਨਕ ਉਤਾਰੀ ਅਤੇ ਮਿਸਟਰ ਐਡਮਸਨ ਅਤੇ ਆਰਕੀਟੈਕਟ ਨੂੰ ਸੰਬੋਧਿਤ ਹੋ ਕੇ ਬੋਲੇ, ਗੁੱਡ ਮਾਰਨਿੰਗ, ਕਹੋ ਕੀ ਚਾਹੁੰਦੇ ਹੋ? ਜਦੋਂ ਆਰਕੀਟੈਕਟ ਉਹਨਾਂ ਦੀ ਜਾਣ ਪਛਾਣ ਕਰਵਾ ਚੁੱਕਿਆ ਤਾਂ ਮਿਸਟਰ ਐਡਮਸਨ ਨੇ ਕਿਹਾ, ਮਿਸਟਰ ਈਸਟਮੈਨ, ਜਦ ਮੈਂ ਬਾਹਰ ਤੁਹਾਡੀ ਉਡੀਕ ਕਰ ਰਿਹਾ ਸੀ ਤਾਂ ਦਿਲ ਦੀ ਦਿਲ ਵਿੱਚ ਮੈਂ ਤੁਹਾਡੇ ਦਫ਼ਤਰ ਦੀ ਸੁੰਦਰਤਾ ਦੀ ਪ੍ਰਸ਼ੰਸਾ ਕਰ ਰਿਹਾ ਸੀ। ਹਰ ਕੋਈ ਚਾਹੇਗਾ ਕਿ ਉਹ ਅਜਿਹੇ ਦਫ਼ਤਰ ਵਿੱਚ ਕੰਮ ਕਰ ਸਕੇ। ਮੈਂ ਕਈ ਸਾਲਾਂ ਤੋਂ ਇੰਟੀਰੀਅਰ ਬਿਜ਼ਨਸ ਵਿੱਚ ਹਾਂ, ਪਰ ਇੰਨਾ ਸੁੰਦਰ ਦਫ਼ਤਰ ਮੈਂ ਅੱਜ ਤੱਕ ਨਹੀਂ ਵੇਖਿਆ। ਇਸ ਤੇ ਜਾਰਜ ਈਸਟਮੈਨ ਨੇ ਤੁਰੰਤ ਜਵਾਬ ਦਿੱਤਾ, ਜਿਸ ਗੱਲ ਨੂੰ ਮੈਂ ਪੂਰੀ ਤਰ੍ਹਾਂ ਭੁੱਲ ਚੁੱਕਿਆ ਸੀ, ਤੁਸੀਂ ਤਾਂ ਉਹੀ ਗੱਲ ਮੈਨੂੰ ਦੁਬਾਰਾ ਯਾਦ ਕਰਵਾ ਦਿੱਤੀ। ਵਾਕਈ ਮੇਰਾ ਦਫ਼ਤਰ ਸੁੰਦਰ ਹੈ, ਹੈ ਨਾ? ਜਦੋਂ ਮੈਂ ਇਸ ਨੂੰ ਬਣਵਾਇਆ ਸੀ ਤਾਂ ਸ਼ੁਰੂ ਵਿੱਚ ਮੈਨੂੰ ਮਜ਼ਾ ਆਉਂਦਾ ਸੀ, ਪਰ ਹੁਣ ਤਾਂ ਮੇਰਾ ਦਿਮਾਗ ਦੂਜੀਆਂ ਹੀ ਸਮੱਸਿਆਵਾਂ ਨਾਲ ਘਿਰਿਆ ਰਹਿੰਦਾ ਅਤੇ ਕਈ-ਕਈ ਹਫ਼ਤਿਆਂ ਤੱਕ ਮੈਂ ਆਪਣੇ ਕਮਰੇ ਨੂੰ ਹੀ ਚੰਗੀ ਤਰ੍ਹਾਂ ਨਹੀਂ ਵੇਖ ਸਕਦਾ। ਫਿਰ ਐਡਮਸਨ ਉੱਠੇ ਅਤੇ ਇੱਕ ਪੈਨਲ ਨੂੰ ਛੂਹ ਕੇ ਕਿਹਾ, ਇਹ ਤਾਂ ਇੰਗਲਿਸ਼ ਓਕ ਨਾਲ ਬਣੀ ਲੱਗਦੀ ਹੈ। ਇਹ ਇਟਾਲੀਅਨ ਓਕ ਤੋਂ ਵੀ ਜ਼ਿਆਦਾ ਚੰਗੀ ਲੱਗਦੀ ਹੈ। ਈਸਟਮੈਨ ਨੇ ਬੜੇ ਮਾਣ ਨਾਲ ਕਿਹਾ, ਹਾਂ, ਇਸ ਨੂੰ ਮੇਰੇ ਇੱਕ ਮਿੱਤਰ ਨੇ ਖਾਸ ਤੌਰ ਤੇ ਪਸੰਦ ਕਰਕੇ ਚੁਣਿਆ ਸੀ। ਉਸ ਨੂੰ ਲੱਕੜੀ ਦਾ ਬਹੁਤ ਗਿਆਨ ਹੈ। ਇਸ ਤੋਂ ਬਾਅਦ ਤਾਂ ਈਸਟਮੈਨ ਨੇ ਮਿਸਟਰ ਐਡਮਸਨ ਨੂੰ ਆਪਣਾ ਪੂਰਾ ਕਮਰਾ ਵਿਖਾਇਆ, ਉਸ ਦੇ ਆਕਾਰ, ਰੰਗ ਅਤੇ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਟਿੱਪਣੀ ਕੀਤੀ ਜੋ ਉਹਨਾਂ ਨੇ ਆਪਣੇ ਦਫ਼ਤਰ ਨੂੰ ਤਿਆਰ ਕਰਵਾਉਣ ਵਿੱਚ ਲਗਾਈ ਸੀ। ਜਦੋਂ ਉਹ ਲੋਕ ਕਮਰੇ ਵਿੱਚ ਘੁੰਮ ਰਹੇ ਸਨ, ਉਦੋਂ ਉਹ ਉਸ ਇੱਕ ਖਿਡਾਰੀ ਦੇ ਸਾਹਮਣੇ ਰੁਕ ਗਏ ਅਤੇ ਜਾਰਜ ਈਸਟਮੈਨ ਨੇ ਬੜੇ ਸੱਭਿਅਕ ਢੰਗ ਨਾਲ ਉਹਨਾਂ ਸੰਸਥਾਵਾਂ ਵੱਲ ਸੰਕੇਤ ਕੀਤਾ ਜਿਨ੍ਹਾਂ ਵੱਲੋਂ ਉਹ ਮਾਨਵਤਾ ਦੀ ਸੇਵਾ ਕਰਨ ਦਾ ਅਣਥੱਕ ਯਤਨ ਕਰ ਰਹੇ ਹਨ। ਜਨਰਲ ਹਸਪਤਾਲ, ਫਰੈਂਡਲੀ ਹੋਮ, ਚਿਲਡਰਨਜ਼ ਹਸਪਤਾਲ ਆਦਿ।
ਐਡਮਸਨ ਨੇ ਉਹਨਾਂ ਦੇ ਇਸ ਯਤਨ ਦੀ ਖੁੱਲ੍ਹੇ ਦਿਲ ਨਾਲ ਪ੍ਰਸ਼ੰਸਾ ਕੀਤੀ ਕਿ ਉਹ ਆਪਣੇ ਧਨ ਦੀ ਸਹੀ ਵਰਤੋਂ ਮਾਨਵਤਾ ਦੀ ਸੇਵਾ ਕਰਨ ਲਈ ਕਰ ਰਹੇ ਹਨ। ਉਸ ਤੋਂ ਬਾਅਦ ਜਾਰਜ ਈਸਟਮੈਨ ਨੇ ਕੱਚ ਦਾ ਇੱਕ ਡੱਬਾ ਖੋਲ੍ਹ ਕੇ ਉਸ ਵਿੱਚ ਰੱਖਿਆ ਆਪਣਾ ਪਹਿਲਾ ਕੈਮਰਾ ਕੱਢ ਕੇ ਐਡਮਸਨ ਨੂੰ ਬੜੇ ਮਾਣ ਨਾਲ ਦਿਖਾਇਆ, ਇੱਕ ਖੋਜ ਜਿਸ ਨੂੰ ਮਿਸਟਰ ਐਡਮਸਨ ਨੇ ਇੱਕ ਅੰਗਰੇਜ਼ ਤੋਂ ਖਰੀਦਿਆ ਸੀ। ਫਿਰ ਐਡਮਸਨ ਨੇ ਉਹਨਾਂ ਦੀ ਸਫਲਤਾ ਤੋਂ ਪਹਿਲੇ ਇਹਨਾਂ ਦਿਨਾਂ ਬਾਰੇ ਪੁੱਛਿਆ ਕਿ ਉਹਨਾਂ ਨੂੰ ਕਿਹਨਾਂ-ਕਿਹਨਾਂ ਸੰਘਰਸ਼ਾਂ ਵਿੱਚੋਂ ਗੁਜ਼ਰਨਾ ਪਿਆ ਸੀ। ਫਿਰ ਮਿਸਟਰ ਈਸਟਮੈਨ ਨੇ ਉਹਨਾਂ ਨੂੰ ਆਪਣੇ ਬਚਪਨ ਦੀ ਗਰੀਬੀ ਬਾਰੇ ਦੱਸਿਆ ਕਿ ਉਹਨਾਂ ਦੀ ਮਾਂ ਵਿਧਵਾ ਸੀ ਅਤੇ ਉਹ ਇੱਕ ਬੋਰਡਿੰਗ ਹਾਊਸ ਚਲਾਉਂਦੀ ਸੀ ਅਤੇ ਉਹ ਇੱਕ ਬੀਮਾ ਦਫ਼ਤਰ ਵਿੱਚ ਕਲਰਕ ਦੇ ਪਦ 'ਤੇ ਕਾਰਜਸ਼ੀਲ ਸੀ। ਗਰੀਬੀ ਦਾ ਦਾਨਵ ਹਮੇਸ਼ਾ ਹੀ ਉਹਨਾਂ ਦੇ ਸਿਰ 'ਤੇ ਮੰਡਰਾਉਂਦਾ ਰਹਿੰਦਾ ਸੀ। ਫਿਰ ਉਹਨਾਂ ਨੇ ਇਹ ਸਹੁੰ ਖਾਧੀ ਕਿ ਉਹ ਇੰਨੀ ਦੌਲਤ ਕਮਾਉਣਗੇ ਕਿ ਉਹਨਾਂ ਦੀ ਮਾਂ ਨੂੰ ਕੰਮ ਨਾ ਕਰਨਾ ਪਵੇ। ਮਿਸਟਰ ਐਡਮਸਨ ਜੋ ਈਸਟਮੈਨ ਤੋਂ ਸਵਾਲ ਪੁੱਛਦੇ ਰਹੇ ਅਤੇ ਮਨ ਲਗਾ ਕੇ ਉਹਨਾਂ ਦੇ ਜਵਾਬ ਸੁਣਦੇ ਰਹੇ। ਫਿਰ ਈਸਟਮੈਨ ਨੇ ਦੱਸਿਆ ਕਿ ਕਿਸ ਤਰ੍ਹਾਂ ਨਾਲ ਉਹ ਡਾਈ ਫੋਟੋਗ੍ਰਾਫ ਪਲੇਟਸ ਦੇ ਨਾਲ ਨਵੇਂ-ਨਵੇਂ ਪ੍ਰਯੋਗ ਕਰਦੇ ਰਹਿੰਦੇ ਸਨ, ਕਿਸ ਤਰ੍ਹਾਂ ਉਹ ਪੂਰੀ ਰਾਤ ਜਾਗ ਕੇ ਪ੍ਰਯੋਗਸ਼ਾਲਾ ਵਿੱਚ ਕੰਮ ਕਰਦੇ ਰਹਿੰਦੇ ਸਨ। ਉੱਥੇ ਹੀ ਬੈਠੇ-ਬੈਠੇ ਉਹ ਝਪਕੀ ਲੈ ਲੈਂਦੇ ਸਨ ਅਤੇ ਕੈਮੀਕਲਜ਼ ਨਾਲ ਆਪਣਾ ਕੰਮ ਕਰਦੇ ਰਹਿੰਦੇ ਸਨ। ਕਦੇ-ਕਦੇ ਤਾਂ 3-4 ਦਿਨ ਤੱਕ ਕੱਪੜੇ ਵੀ ਨਹੀਂ ਬਦਲ ਸਕਦੇ ਸਨ। ਉਹਨਾਂ ਹੀ ਕੱਪੜਿਆਂ ਨਾਲ ਕੰਮ ਕਰਦੇ ਸਨ ਅਤੇ ਉਹਨਾਂ ਵਿੱਚ ਹੀ ਸੌਂ ਜਾਂਦੇ ਸਨ। ਈਸਟਮੈਨ ਦੇ ਦਫ਼ਤਰ ਵਿੱਚ ਵੜਨ ਤੋਂ ਪਹਿਲਾਂ ਜੇਮਸ ਐਡਮਸਨ ਨੂੰ ਇਹ ਹਦਾਇਤ ਦਿੱਤੀ ਗਈ ਸੀ ਕਿ ਉਹ ਜ਼ਿਆਦਾ ਸਮਾਂ ਬਰਬਾਦ ਨਾ ਕਰਨ, ਪਰ ਈਸਟਮੈਨ ਅਤੇ ਐਡਮਸਨ ਦੀਆਂ ਗੱਲਾਂ ਤਾਂ ਖਤਮ ਹੋਣ ਦਾ ਨਾਂ ਹੀ ਨਹੀਂ ਸੀ ਲੈ ਰਹੀਆਂ। ਅੰਤ ਵਿੱਚ ਜਾਰਜ ਈਸਟਮੈਨ ਐਡਮਸਨ ਨੂੰ ਕਹਿਣ ਲੱਗੇ, "ਪਿਛਲੇ ਸਾਲ ਮੈਂ ਜਾਪਾਨ ਤੋਂ ਕੁਝ ਕੁਰਸੀਆਂ ਮੰਗਵਾਈਆਂ ਸਨ, ਪਰ ਪੋਰਚ ਵਿੱਚ ਰੱਖੇ-ਰੱਖੇ ਧੁੱਪ ਕਰਕੇ ਉਹਨਾਂ ਦਾ ਰੰਗ ਉੱਡ ਗਿਆ ਸੀ। ਇਸ ਲਈ ਮੈਂ ਉਹਨਾਂ ਨੂੰ ਦੁਬਾਰਾ ਰੰਗ ਕਰਵਾਇਆ। ਆਓ, ਮੈਂ ਤੁਹਾਨੂੰ ਦਿਖਾਉਣਾ ਕਿ ਮੈਂ ਕਿਹੋ ਜਿਹਾ ਰੰਗ ਕੀਤਾ। ਚਲੋ, ਅੱਜ ਦੁਪਹਿਰ ਦਾ ਭੋਜਨ ਮੇਰੇ ਘਰ ਹੀ ਕਰ ਲੈਣਾ।" ਖਾਣੇ ਤੋਂ ਬਾਅਦ ਮਿਸਟਰ ਈਸਟਮੈਨ ਨੇ ਉਹ ਕੁਰਸੀਆਂ, ਜਿਨ੍ਹਾਂ ਨੂੰ ਜਾਪਾਨ ਤੋਂ ਖਰੀਦ ਕੇ ਲਿਆਏ ਸਨ, ਮਿਸਟਰ ਐਡਮਸਨ ਨੂੰ ਦਿਖਾਈਆਂ। ਉਹਨਾਂ ਦੀ ਕੀਮਤ ਕੋਈ ਜ਼ਿਆਦਾ ਨਹੀਂ ਸੀ, ਪਰ ਇੱਕ ਅਰਬਪਤੀ ਨੂੰ ਇਸ 'ਤੇ ਮਾਣ ਮਹਿਸੂਸ ਹੋ ਰਿਹਾ ਸੀ ਕਿ ਉਹਨਾਂ ਕੁਰਸੀਆਂ 'ਤੇ ਉਹਨਾਂ ਨੇ ਆਪਣੇ ਹੱਥ ਨਾਲ ਰੰਗ ਕੀਤਾ ਸੀ। ਜ਼ਾਹਿਰ ਜਿਹੀ ਗੱਲ ਹੈ ਕਿ ਉਹ $90,000 ਦੀਆਂ ਕੁਰਸੀਆਂ ਦਾ ਆਰਡਰ ਜੇਮਸ ਐਡਮਸਨ ਨੂੰ ਹੀ ਮਿਲਿਆ ਹੋਵੇਗਾ, ਨਾ ਕਿ ਉਹਨਾਂ ਦੇ ਕਿਸੇ ਵਿਰੋਧੀ ਨੂੰ। ਇਸ ਘਟਨਾ ਤੋਂ ਬਾਅਦ ਮਿਸਟਰ ਈਸਟਮੈਨ ਅਤੇ ਮਿਸਟਰ ਐਡਮਸਨ ਦੀ ਦੋਸਤੀ ਬਹੁਤ ਪੱਕੀ ਹੋ ਗਈ ਸੀ ਅਤੇ ਇਹ ਦੋਸਤੀ ਮਿਸਟਰ ਈਸਟਮੈਨ ਦੀ ਮੌਤ ਤੱਕ ਵੀ ਚੱਲੀ ਸੀ। ਕਲਾਡ ਮਾਰਿਸ, ਜੋ ਫਰਾਂਸ ਦੇ ਇੱਕ ਰੈਸਟੋਰੈਂਟ ਦੇ ਮਾਲਕ ਸਨ, ਇਸੇ ਸਿਧਾਂਤ ਨੂੰ ਅਪਣਾ ਕੇ ਉਹਨਾਂ ਨੇ ਇੱਕ ਹੁਸ਼ਿਆਰ ਕਰਮਚਾਰੀ ਨੂੰ ਨੌਕਰੀ ਤੋਂ ਤਿਆਗ ਪੱਤਰ ਨਾ ਦੇਣ ਲਈ ਰਾਜ਼ੀ ਕਰ ਲਿਆ ਸੀ। ਇਸ ਔਰਤ ਨੂੰ ਇਹਨਾਂ ਦੇ ਇੱਥੇ ਕੰਮ ਕਰਦੇ ਹੋਏ 5 ਸਾਲ ਹੋ ਚੁੱਕੇ ਸਨ। ਉਹ ਮਾਰਿਸ ਅਤੇ ਉਹਨਾਂ ਦੇ 20 ਲੋਕਾਂ ਦੇ ਸਟਾਫ ਦੇ ਵਿਚਕਾਰ ਇੱਕ ਬਹੁਤ ਹੀ ਵੱਡੀ ਮਹੱਤਵਪੂਰਨ ਕੜੀ ਸੀ। ਉਸ ਔਰਤ ਦਾ ਅਸਤੀਫਾ ਵੇਖ ਕੇ ਮਾਰਿਸ ਸਕਤੇ ਵਿੱਚ ਪੈ ਗਏ ਸਨ। ਮੈਂ ਬਹੁਤ ਨਿਰਾਸ਼ ਵੀ ਸੀ ਅਤੇ ਹੈਰਾਨ ਵੀ ਸੀ, ਕਿਉਂਕਿ ਮੈਂ ਤਾਂ ਉਸ ਦੀਆਂ ਸਾਰੀਆਂ ਜ਼ਰੂਰਤਾਂ ਦਾ ਧਿਆਨ ਰੱਖਦਾ ਸੀ। ਉਹ ਕਰਮਚਾਰੀ ਹੋਣ ਦੇ ਨਾਲ-ਨਾਲ ਮੇਰੀ ਚੰਗੀ ਮਿੱਤਰ ਵੀ ਸੀ, ਇਸ ਲਈ ਮੈਂ ਉਸ ਤੋਂ ਕੁਝ ਜ਼ਿਆਦਾ ਹੀ ਉਮੀਦ ਰੱਖਦਾ ਸੀ। ਸ਼ਾਇਦ ਇਸੇ ਕਾਰਨ ਉਸ 'ਤੇ ਕੁਝ ਜ਼ਿਆਦਾ ਮਾਨਸਿਕ ਦਬਾਅ ਪੈ ਗਿਆ ਸੀ। ਮੈਂ ਪੂਰੀ ਗੱਲ ਜਾਣਦਾ ਸੀ। ਮੈਂ ਉਸ ਨੂੰ ਬੁਲਾ ਕੇ ਕਿਹਾ, ਪਾਲੇਟ, ਮੈਂ ਤੁਹਾਡਾ ਅਸਤੀਫਾ ਕਿਸੇ ਵੀ ਹਾਲਤ ਵਿੱਚ ਮਨਜ਼ੂਰ ਨਹੀਂ ਕਰ ਸਕਦਾ। ਤੁਸੀਂ ਸਾਡੀ ਕੰਪਨੀ ਦੇ ਲਈ ਬਹੁਤ ਮਹੱਤਵਪੂਰਨ ਹੋ। ਇਸ ਰੈਸਟੋਰੈਂਟ ਦੀ ਸਫਲਤਾ ਵਿੱਚ ਤੁਹਾਡਾ ਵੀ ਓਨਾ ਹੀ ਯੋਗਦਾਨ ਹੈ ਜਿੰਨਾ ਕਿ ਮੇਰਾ। ਇਹ ਸ਼ਬਦ ਮੈਂ ਸਾਰੇ ਸਟਾਫ ਦੇ ਸਾਹਮਣੇ ਕਹੇ। ਫਿਰ ਮੈਂ ਉਸ ਨੂੰ ਆਪਣੇ ਘਰ ਵਿੱਚ ਖਾਣੇ ਤੇ ਬੁਲਾਇਆ ਅਤੇ ਪਰਿਵਾਰ ਦੇ ਮੈਂਬਰਾਂ ਦੇ ਸਾਹਮਣੇ ਵੀ ਇਹੀ ਕਿਹਾ। ਉਸ ਤੋਂ ਬਾਅਦ ਪਾਲੇਟ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਅਤੇ ਹੁਣ ਤਾਂ ਉਹ ਮੇਰੀ ਹੋਰ ਵੀ ਜ਼ਿਆਦਾ ਵਿਸ਼ਵਾਸ ਪਾਤਰ ਬਣ ਗਈ ਹੈ। ਮੈਂ ਅਕਸਰ ਹੀ ਉਸ ਦੇ ਕੰਮ ਦੀ ਸਰਾਹਨਾ ਕਰਦਾ ਰਹਿੰਦਾ ਹਾਂ ਅਤੇ ਉਸ ਨੂੰ ਅਹਿਸਾਸ ਕਰਵਾਉਂਦਾ ਰਹਿੰਦਾ ਹਾਂ ਕਿ ਉਹ ਮੇਰੇ ਅਤੇ ਮੇਰੇ ਰੈਸਟੋਰੈਂਟ ਲਈ ਕਿੰਨੀ ਮਹੱਤਵਪੂਰਨ ਹੈ। ਡਿਜ਼ਰਾਇਲੀ, ਜੋ ਬ੍ਰਿਟਿਸ਼ ਸਾਮਰਾਜ ਦੇ ਸ਼ਾਸਨ ਕਰਨ ਵਾਲੇ ਸਭ ਤੋਂ ਬੁੱਧੀਮਾਨ ਸ਼ਾਸਕਾਂ ਵਿੱਚੋਂ ਸਨ, ਉਹਨਾਂ ਨੇ ਕਿਹਾ ਸੀ, ਲੋਕਾਂ ਤੋਂ ਉਹਨਾਂ ਬਾਰੇ ਹੀ ਪਤਾ ਕਰੋ ਅਤੇ ਫਿਰ ਉਹ ਘੰਟਿਆਂ ਬੱਧੀ ਤੁਹਾਡੇ ਨਾਲ ਗੱਲਾਂ ਕਰਦੇ ਰਹਿਣਗੇ। ਸਿਧਾਂਤ 6, ਸਾਹਮਣੇ ਵਾਲੇ ਵਿਅਕਤੀ ਨੂੰ ਅਹਿਸਾਸ ਦਿਵਾਓ ਕਿ ਉਹ ਮਹੱਤਵਪੂਰਨ ਹੈ, ਉਹ ਵੀ ਸੱਚਾਈ ਅਤੇ ਇਮਾਨਦਾਰੀ ਨਾਲ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।